AAPKIAWAJ, समाचार आप तक।
ਮੋਗਾ ਦੇ ਕੋਕਰੀ ਕਲਾਂ ਵਿੱਚ ਸਥਿਤ ਕੋਲਡ ਸਟੋਰ ਵਿੱਚ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਅਮੋਨੀਆ ਗੈਸ ਲੀਕ ਹੋ ਗਈ ਹੈ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਇਸ ਦੇ ਨਾਲ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਉੱਥੇ ਹੀ ਕੋਲਡ ਸਟੋਰ ਵਿੱਚ ਕੰਮ ਕਰ ਰਹੇ 4 ਤੋਂ 5 ਵਿਅਕਤੀਆਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ।
ਸੀਗੀ ਵਿੱਚ ਬੰਦੇ ਸੀਗੇ ਦੋ ਤੇ ਉਹ ਨਿਕਲ ਕੇ ਮਸਾਂ ਬਚੇ ਆ। ਇੱਕ ਫੋਰਮੈਨ ਸੀਗਾ, ਇੱਕ ਉਹਦਾ ਨਾਲ ਦਾ ਸੀਗਾ ਕੰਮ ਕਰਨ ਵਾਲਾ।
ਕੀ ਕਾਰਨ ਕੀ ਰਹਾ, ਕੁਝ ਪਤਾ?
ਕਾਰਨ ਦਾ ਯਾਰ ਕੁਛ ਨਹੀਂ ਪਤਾ ਲੱਗਾ, ਹੋ ਸਕਦਾ ਕੀ ਪਤਾ ਭੁਚਾਲ ਆਇਆ, ਕੀ ਬਣਿਆ, ਕੀ ਕੁਛ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋਇਆ ਵਾ।
ਨੁਕਸਾਨ ਕਿੰਨਾ ਹੋ ਗਿਆ?
ਨੁਕਸਾਨ ਤਾਂ ਸਾਰਾ ਕੋਲਡ ਸਟੋਰ ਤਬਾਹ ਹੋ ਗਿਆ ਜੀ।
ਬਹੁਤ ਨੁਕਸਾਨ ਹੋ ਗਿਆ ਜੀ, ਜਾਨੀ।
ਜਾਣੀ ਕਿ ਦੁਬਾਰਾ ਕੋਲਡ ਸਟੋਰ ਦੁਬਾਰਾ ਬਣ ਲੂੰਗਾ ਜੀ।
ਕੋਈ ਜਾਨੋਂ ਨੁਕਸਾਨ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਤੋਂ ਬਚਤ ਹੋ ਗਈ। ਇੱਕ ਗੱਡੀ ਆ ਪ੍ਰੀਜਾ ਖਣੀ ਕਿਹੜੀ ਆ ਮਾਲਕ ਦੀ।
ਘਟਨਾ ਕੀ ਇਹ ਪਤਾ ਹੀ ਨਹੀਂ ਲੱਗਾ ਘਟਨਾ ਦਾ, ਇੱਕਦਮ ਹੀ ਬਲਾਸਟ ਹੋ ਗਿਆ। ਅਸੀਂ ਤਾਂ ਮੈਂ ਮੁੰਡਾ ਸੀ ਪਿੱਛੇ, ਬਾਊ ਜੀ ਸੀ ਇੱਧਰ, ਉਹ ਦੂਜਾ ਬੰਦਾ, ਸਭ ਨਿਕਲੇ ਬਾਹਰ। ਮੁਸ਼ਕਲ ਹਨੇਰਾ ਹੋ ਗਿਆ ਜੀ, ਬਿਲਕੁਲ ਅੰਧੇਰਾ।
ਕਿੰਨੇ ਜਣੇ ਸੀ ਅੰਦਰ?
ਅੰਦਰ ਚਾਰ ਪੰਜ ਜਣੇ ਸੀ, ਪੰਜ ਛੇ ਜਣੇ, ਪੰਜ ਜਣੇ। ਆਹ ਮੁੰਡਾ ਵੀ ਸੀ।
ਬਚਾਅ ਹੋ ਗਿਆ ਸਾਰਾ?
ਹਾਂਜੀ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਭ ਬਚਾਅ ਹੋ ਗਿਆ। ਵੈਸੇ ਨੁਕਸਾਨ ਬਹੁਤ ਹੋ ਗਿਆ ਬਾਊ ਦੇ।
ਥੱਲੇ ਆਈ।
ਹੁਆ ਕਿਸ ਤਰ੍ਹਾਂ, ਕੋਈ ਪਤਾ ਲੱਗਾ ਕੋਈ?
ਨਹੀਂ ਜੀ ਬਾਊ ਜੀ, ਇਹ ਨਹੀਂ ਪਤਾ ਲੱਗਿਆ।
ਨੁਕਸਾਨ ਕਿੰਨਾ ਹੋ ਗਿਆ?
ਨੁਕਸਾਨ ਬਹੁਤ ਹੋ ਗਿਆ, ਸਟੋਰ ਹੀ ਨਵਾਂ ਬਣਨਾ, ਸਮਝ ਸਭ ਕੁਝ ਖਤਮ ਹੀ ਹੈ। ਨੁਕਸਾਨ ਬਹੁਤ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਵੈਸੇ ਸਟੋਰ ਸਾਰਾ ਖਤਮ ਹੋ ਗਿਆ।
ਕਿਸ ਚੀਜ਼ ਦਾ?
ਜਗਤਾਰ ਜੀ, ਇੱਥੇ ਕੋਲਡ ਸਟੋਰ ਦੇ ਵਿੱਚ ਗੈਸ ਲੀਕ ਹੋਈ ਹੈ, ਕੀ ਹੋਇਆ ਸਾਰਾ ਮਾਮਲਾ, ਕਿਵੇਂ ਹੋਇਆ?
ਤਕਰੀਬਨ ਸਾਨੂੰ ਜੀ 5 ਵਜੇ ਸੂਚਨਾ ਮਿਲੀ ਆ ਤੇ ਵੀ ਇੱਥੇ ਜਿਹੜਾ ਕੋਕਰੀ ਤੋਂ ਜਲਾਲਾਬਾਦ ਰੋਡ ਤੇ ਵੀ ਕੋਲਡ ਸਟੋਰ ਆ ਜਿਹੜੀ, ਉਹਦੀ ਗੈਸ ਲੀਕ ਹੋ ਗਈ ਆ ਤੇ ਬਲਾਸਟ ਹੋ ਗਿਆ ਉੱਥੇ। ਤੇ ਅਸੀਂ ਤੁਰੰਤ ਆ ਕੇ ਵੇਖਿਆ ਤੇ ਗੈਸ ਬਹੁਤ ਜ਼ਿਆਦਾ ਲੀਕ ਸੀ ਤੇ ਹੁਣ ਵੀ ਲੀਕ ਆ, ਜਿਹੜੀ ਅਸੀਂ ਪਾਣੀ ਮਾਰ ਕੇ ਉਹਨੂੰ ਕੂਲਿੰਗ ਮੈਥਡ ਦੇ ਨਾਲ ਠਾਂ ਕਰ ਰਹੇ ਹਾਂ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਕੋਈ ਲੋਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਨੇੜੇ ਨਾ ਆਓ?
ਹਾਂਜੀ, ਅਸੀਂ ਆ ਖੁਦ ਹੀ ਇਹ ਉਹਨਾਂ ਨੂੰ ਪਾਸੇ ਕਰ ਰਹੇ ਹਾਂ, ਦੱਸ ਰਹੇ ਹਾਂ ਵੀ ਜੇ ਕੋਈ ਨੇੜੇ ਨਾ ਹੋਵੋ ਵੀ ਇਹ ਗੈਸ ਲੀਕ ਆ, ਕੋਈ ਵੀ ਇਹਦੇ ਨਾਲ ਨੁਕਸਾਨ ਹੋ ਸਕਦਾ, ਅੱਖਾਂ ਦਾ ਨੁਕਸਾਨ ਹੋ ਸਕਦਾ, ਮੌਤ ਹੋ ਸਕਦੀ ਆ, ਦਮ ਘੁੱਟ ਸਕਦਾ ਜੀ ਇਹਦੇ ਨਾਲ। ਤੇ ਉਹ ਤਾਂ ਕਰਕੇ ਉਹਨਾਂ ਨੂੰ ਅਸੀਂ ਦੱਸ ਰਹੇ ਹਾਂ ਵੀ ਇਹ ਨੇੜੇ ਨਾ ਹੋਵੋ।
ਜਗਤਾਰ ਜੀ, ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਨੁਕਸਾਨ ਤਾਂ ਜੀ ਉਹਨਾਂ ਦੇ ਦੱਸਣ ਮੁਤਾਬਕ 50-60 ਹਜ਼ਾਰ ਜਿਹੜਾ ਗੱਟਾ ਆਲੂਆਂ ਦਾ ਵਿੱਚ ਲੱਗਾ ਹੋਇਆ, ਸਾਰਾ ਜਿਹੜਾ ਕੋਲਡ ਸਟੋਰ ਆ ਉਹ ਡਿੱਗ ਚੁੱਕਾ ਜੀ, ਉਹਦਾ ਕੰਧਾਂ ਪਾੜ ਚੁੱਕੀਆਂ। ਉਹਨਾਂ ਦੀ ਕਰੇਟਾ ਗੱਡੀ ਉਹਨਾਂ ਦੀ ਸੀਗੀ, ਉਹ ਵੀ ਥੱਲੇ ਆ ਗਈ।
ਇਹ ਬਲਾਸਟ ਹੀ ਹੋਇਆ?
ਉਹਨੇ ਦੱਸਣ ਮੁਤਾਬਕ ਆ ਜੀ, ਉਹ ਕਹਿੰਦੇ ਅਸੀਂ ਖਾਣਾ ਖਾ ਰਹੇ ਸੀਗੇ ਤੇ ਜੀ ਇੱਕਦਮ ਬਲਾਸਟ ਵਾਂਗੂ ਆਵਾਜ਼ ਆਈ ਆ ਤੇ ਨਾਲ ਦੀ ਨਾਲ ਹੀ ਸਾਰਾ ਕੁਝ ਡਿੱਗ ਪਿਆ ਜੀ।
ਇਹ ਸਾਰੀ ਕੰਧ ਉਸੇ ਕਰਕੇ ਡਿੱਗੀ ਹੈ?
ਹਾਂਜੀ, ਉਸੇ ਕਰਕੇ ਡਿੱਗੀ ਹੈ।
ਕੋਈ ਜੋ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹਜੇ ਤੱਕ ਤਾਂ ਕੋਈ ਨਹੀਂ ਵੇਖਣ ਦੇ ਵਿੱਚ ਵੀ ਆਇਆ ਸੀ, ਜਾ ਕੇ ਚੈੱਕ ਵੀ ਕੀਤਾ, ਕੋਈ ਸਾਨੂੰ ਹਾਲ ਦੀ ਘੜੀ ਤਾਂ ਕੁਝ ਨਹੀਂ ਦਿਸਿਆ ਇਸ ਤਰ੍ਹਾਂ ਦਾ ਕੋਈ ਜਿਹੜਾ ਹੋਵੇ।
ਤੇ ਫਿਰ ਜਗਤਾਰ ਜੀ, ਹਾਲੇ ਤੱਕ ਗੈਸ ਜਿਹੜੀ ਲੀਕ ਹੋਣੋਂ ਨਹੀਂ ਹਟ ਰਹੀ, ਹਾਲੇ ਤੱਕ ਵੀ ਖੜਿਆ ਨਹੀਂ ਜਾ ਰਿਹਾ ਇੱਥੇ।
ਤੇ ਸਰ ਜੀ, ਉਹ ਜਿਹੜਾ ਨਾ ਇਹਦੇ ਵਿੱਚ ਉਹਨਾਂ ਦੇ 3 ਦਿਨਾਂ ਤੋਂ ਉਹਨਾਂ ਦੇ ਦੱਸਣ ਮੁਤਾਬਕ ਆ ਵੀ ਕੋਲਡ ਸਟੋਰ ਬੰਦ ਸੀਗਾ ਤੇ ਉਹਦੇ ਜਿਹੜੇ ਵਾਲ ਆ ਉਹ ਤਾਂ ਬੰਦ ਆ, ਜਿਹੜੀਆਂ ਪਾਈਪਾਂ ਦੇ ਵਿੱਚ ਗੈਸ ਆ ਉਹ ਤਾਂ ਓਨਾ ਚਿਰ ਬਾਹਰ ਨਿਕਲੂਗੀ ਜਿੰਨਾ ਚਿਰ ਉਹ ਵਿੱਚ ਆ ਜੀ ਉਹਨਾਂ ਦੇ। ਓਨਾ ਚਿਰ ਅਸੀਂ ਇਹਨੂੰ ਪਾਣੀ ਮਾਰ ਕੇ ਤੇ ਠੰਡਾ ਕਰ ਰਹੇ ਹਾਂ।
ਹੁਣ ਕਿਸ ਤਰ੍ਹਾਂ ਸਥਿਤੀ ਕੰਟਰੋਲ 'ਚ ਹੈ?
ਨਹੀਂ, ਹਜੇ ਜਾਣੀ ਹਜੇ ਤਾਂ ਖਤਰਾ ਹੈਗਾ ਜੀ ਇਹਦਾ, ਕਿਉਂਕਿ ਜਿੰਨਾ ਚਿਰ ਗੈਸ ਲੀਕ ਆ ਓਨਾ ਚਿਰ ਅਸੀਂ ਇੱਥੇ ਆ, ਓਨਾ ਚਿਰ ਹਜੇ ਜੇ ਕੋਈ ਨੇੜੇ ਹੋਊਗਾ ਤਾਂ ਨੁਕਸਾਨ ਦਾ ਡਰ ਆ ਜੀ।